ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਉਹਨਾਂ ਨੇ ਸਾਡੇ ਲਈ ਪੱਚੀ ਸਾਲ ਸੰਘਰਸ਼ ਕਰਕੇ ਸਾਡੇ ਲਈ ਸੰਵਿਧਾਨ ਬਣਾਇਆ।
ਇਹਨੂੰ ਨਹੀਂ ਤੇ ਬਾਹਰ ਬੰਨਿਆ, ਬਾਹਰ ਬੰਨਿਆ ਉਹ ਤੇ ਤਰੇਕ ਚ।
ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਅਸੀਂ ਵੋਟ ਪਾ ਸਕਦੇ ਹਾਂ, ਅਸੀਂ ਪੜ੍ਹ ਸਕਦੇ ਹਾਂ, ਆਪਣਾ ਮਕਾਨ ਬਣਾ ਸਕਦੇ ਹਾਂ। ਸਭ ਤੋਂ ਜ਼ਿਆਦਾ ਔਰਤ ਦੇ ਹੱਕ ਵਿੱਚ ਉਹਨਾਂ ਨੇ ਸੰਵਿਧਾਨ ਬਣਾਇਆ, ਹੱਕ ਲੈ ਕੇ ਦਿੱਤੇ ਕਿ ਉਹਨਾਂ ਦੇ ਸੰਵਿਧਾਨ ਤੋਂ ਪਹਿਲਾਂ ਜਿਹੜੇ ਮਨੂਵਾਦੀਆਂ ਦਾ ਸੰਵਿਧਾਨ ਸੀਗਾ, ਉਹਦੇ ਵਿੱਚ ਔਰਤ ਦਾ ਬੁਰਾ ਲੇਖਾ ਸੀਗਾ।
ਜੀ।
ਔਰਤ ਨੂੰ ਜਦੋਂ ਮਰਜ਼ੀ ਕੋਈ ਘਰੋਂ ਬਾਹਰ ਕੱਢ ਦਿੰਦਾ ਸੀ, ਜਦੋਂ ਮਰਜ਼ੀ ਖਿੱਚ ਕੇ ਬਾਅਦ ਚ ਲੈ ਫੜ ਕੇ ਘਰੇ ਲੈ ਆਉਂਦਾ ਸੀਗਾ। ਉਹਨਾਂ ਨੇ ਜਦੋਂ ਸੰਵਿਧਾਨ ਬਣਾਇਆ ਤਾਂ ਔਰਤ ਨੂੰ ਜਿਹੜੀ ਸ਼ਾਦੀਸ਼ੁਦਾ ਘਰੇ ਕਰਕੇ ਆਉਂਦੀ ਸੀ, ਉਹਨੂੰ ਬਰਾਬਰ ਦਾ ਹੱਕਦਾਰ ਘਰ ਦਾ ਬਣਾਇਆ, ਬੱਚਿਆਂ ਦਾ ਬਣਾਇਆ, ਪੜ੍ਹਨ ਦਾ ਬਣਾਇਆ, ਨੌਕਰੀ ਲੈਣ ਦਾ ਹੱਕਦਾਰ ਬਣਾਇਆ ਅਤੇ ਰਾਜਨੀਤੀ 'ਚ ਖੜਨ ਦਾ ਹੱਕਦਾਰ ਬਣਾਇਆ।
ਜੀ।
ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੀ ਬਦੌਲਤ। ਉੱਨੀ ਸੌ ਬਵੰਜਾ 'ਚ ਲਿਖਿਆ ਸੀ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਸੰਵਿਧਾਨ 'ਚ ਅੱਜ ਵੀ ਇਹ ਕਿ ਜਿੱਥੇ ਸਾਡੇ ਗਰੀਬ ਲੋਕ ਰਹਿੰਦੇ ਨਾ, ਗਰੀਬ ਬਸਤੀਆਂ 'ਚ, ਪਹਿਲੋਂ ਵਿਕਾਸ ਉੱਥੇ ਹੋਏਗਾ।
ਜੀ।
ਇਸ ਲਈ ਉਹਨਾਂ ਦੇ ਮਿਸ਼ਨ ਨੂੰ ਲੈ ਕੇ ਚੱਲੇ ਹਾਂ ਤੇ ਮੈਂ ਫਿਰ ਦੁਬਾਰਾ ਬੇਨਤੀ ਕਰਾਂਗਾ ਕਿ ਆਪਾਂ ਉਹਨਾਂ ਦਾ ਨਾਰਾ ਪੂਰੇ ਗੱਜ ਜ਼ੋਰ ਨਾਲ ਲਾਉਣਾ ਹੈ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਅੱਜ ਸਾਡੀ ਬੱਚੀ, ਕੀ ਨਾਮ ਆ? ਬਲਜਿੰਦਰ ਕੌਰ। ਬਾਈ ਜੀ ਆਪਣਾ ਕੀ ਨਾਮ?
ਬਲਕਾਰ ਸਿੰਘ।
ਬਲਕਾਰ ਸਿੰਘ ਦੇ ਘਰੇ ਆਪਾਂ ਮੀਟਿੰਗ ਕੀਤੀ ਆ। ਪਿੰਡ ਕਿਹੜਾ ਪਿੰਡ ਆ ਪੁੱਤ? ਗੁਲਾਮੀ ਵਾਲਾ, ਨੇੜੇ ਆਰਫ ਕੇ।
ਨੇੜੇ ਆਰਫ।
ਸਾਡੇ ਬਾਬਾ ਜੀ ਦੀ ਬਦੌਲਤ ਅੱਜ ਇਸ ਮੀਟਿੰਗ ਦੇ ਵਿੱਚ
ਕਰਮ ਸਿੰਘ ਸਾਜਨ।
ਕਰਮ ਸਿੰਘ ਸਾਜਨ ਦੇ ਇਹਨਾਂ ਦੀ ਬਦੌਲਤ ਇੱਥੇ ਆਉਣ ਦਾ ਮੌਕਾ ਮਿਲਿਆ। ਅੱਜ ਵਿਸ਼ੇਸ਼ ਤੌਰ ਤੇ ਆਪਣੀ ਗੱਲਬਾਤ ਜਿਹੜੀ ਚਰਚਾ ਹੋਣੀ ਆ, ਮਨਰੇਗਾ ਦੀ ਹੋਣੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂਗਾ ਕਿ ਮਨਰੇਗਾ ਕਿੱਥੋਂ ਤਿਆਰ ਹੋਈ ਹੈ।
ਜੀ।
ਉੱਨੀ ਸੌ ਬਵੰਜਾ ਦੇ ਵਿੱਚ ਜਿਹੜਾ ਸੰਵਿਧਾਨ 'ਚ ਲਿਖਿਆ ਸੀ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ, ਉਸ ਕਾਨੂੰਨ ਨੂੰ ਸੋਧ ਕਰਕੇ ਦੋ ਹਜ਼ਾਰ ਪੰਜ 'ਚ ਤੁਹਾਡਾ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਬਣ ਗਿਆ ਸੀ।
ਜੀ।
ਪੂਰੇ ਭਾਰਤ 'ਚ ਪਿੰਡਾਂ ਦਾ ਰੁਜ਼ਗਾਰ ਇੱਕ ਗਰੰਟੀ ਕਾਨੂੰਨ ਬਣ ਗਿਆ ਸੀ ਦੋ ਹਜ਼ਾਰ ਪੰਜ 'ਚ। ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਪੁੱਤ ਕਿੰਨੇ ਸਾਲ ਹੋ ਗਏ? ਵੀਹ ਸਾਲ ਹੋ ਗਏ, ਛੇ ਮਹੀਨੇ ਘੱਟ ਨੇ, ਪੰਜ ਮਹੀਨੇ ਘੱਟ ਰਹਿ ਗਏ। ਅੱਜ ਸੱਤਵਾਂ ਚੜ੍ਹ ਗਿਆ ਨਾ, ਪੰਜ ਮਹੀਨੇ ਘੱਟ ਵੀਹ ਸਾਲ ਹੋ ਗਏ।
ਜੀ।
ਹੁਣ ਵੀਹਾਂ ਸਾਲਾਂ ਦੇ ਵਿੱਚ ਚਾਰ ਸਰਪੰਚ ਬਦਲ ਜਾਂਦੇ ਆ, ਪੰਜਾਂ ਸਾਲਾਂ ਬਾਅਦ ਸਰਪੰਚ ਬਦਲਦਾ ਹੈ, ਦਸਾਂ ਸਾਲਾਂ ਬਾਅਦ ਦੋ ਬਦਲਦੇ ਆ, ਵੀਹਾਂ ਸਾਲਾਂ ਬਾਅਦ ਚਾਰ ਸਰਪੰਚ ਬਦਲਦੇ, ਚਾਰ ਐਮ ਐਲ ਏ ਬਦਲਦੇ ਆ, ਚਾਰ ਐਮ ਪੀ ਬਦਲਦੇ ਆ, ਹੈ ਨਾ?
ਹਾਂਜੀ। ਜੀ। ਹਾਂਜੀ।
ਵੀਹਾਂ ਸਾਲਾਂ ਦੀ ਨਰੇਗਾ ਵੀ ਇੱਥੇ ਆ, ਤੁਸੀਂ ਵੀ ਇੱਥੇ ਬੈਠੇ, ਲੇਕਿਨ ਜਿਹੜੇ ਲੋਕ ਵੋਟ ਪਾਉਂਦੇ ਆ ਉਹ ਆਪਣਾ ਸਾਨੂੰ ਧੋਖਾਧੜੀ ਦੇ ਵਿੱਚ ਰੱਖ ਕੇ ਪਲੋਸ ਕੇ ਵੋਟ ਲੈ ਜਾਂਦੇ ਆ, ਲੇਕਿਨ ਉਹ ਸਾਡਾ ਰੁਜ਼ਗਾਰ ਲਾਗੂ ਨਹੀਂ ਕਰਦੇ। ਉੱਨੀ ਸੌ ਬਵੰਜਾ ਤੋਂ ਲੈ ਕੇ ਕਿੰਨੇ ਸਾਲ ਹੋ ਗਏ ਉਹ ਕਾਨੂੰਨ ਨੂੰ, ਰੁਜ਼ਗਾਰ ਨੂੰ ਸੋਧ ਕੀਤਾ, ਅੱਜ ਵੀਹ ਸਾਲ ਹੋ ਗਏ ਸਾਡੇ ਗਰੰਟੀ ਕਾਨੂੰਨ ਬਣੇ ਨੂੰ।
ਹੂੰ।
ਵੀਹਾਂ ਸਾਲਾਂ ਦੇ ਵਿੱਚ ਕੀ ਲਿਖਿਆ? ਤੁਸੀਂ ਮਾਲਕ ਹੋ ਪੂਰੇ ਭਾਰਤ 'ਚ, ਰਜਿਸਟ੍ਰੇਸ਼ਨ ਨੰਬਰ ਬੋਲਦਾ ਹੈ ਨਰੇਗਾ ਦਾ, ਜਿਹਨੇ ਬੰਦੇ ਦਾ ਜੌਬ ਕਾਰਡ ਬਣਿਆ।
ਜੀ।
ਹੁਣ ਲਿਖਿਆ ਉਹਦੇ ਤੇ, ਕਾਰਡ ਤੇ ਲਿਖਿਆ, ਤੁਹਾਡੇ ਕੋਲ ਤਾਂ ਹੈ ਨਹੀਂ ਹੈ, ਪਰ ਇਹ ਗਲਾਈ 'ਚ ਲਿਖਿਆ, ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਕਾਨੂੰਨ ਬਣਿਆ ਸੀ ਦੋ ਹਜ਼ਾਰ ਪੰਜ, ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਤੱਕ ਵੀਹ ਸਾਲ ਹੋ ਗਏ। ਫਿਰ ਉਹਦੀ ਬੈਕ ਸਾਈਡ ਤੇ ਲਿਖਿਆ ਸੀ, ਹਰ ਘਰ 'ਚ ਹਰ ਸਾਲ 'ਚ ਸੌ ਦਿਨ ਦਾ ਰੁਜ਼ਗਾਰ ਗਰੰਟੀ ਨਾਲ ਦਿੱਤਾ ਜਾਊਗਾ। ਸੌ ਦਿਨ ਦਾ ਰੁਜ਼ਗਾਰ ਗਰੰਟੀ ਨਾਲ ਜੇ ਦਈਏ ਤੇ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਹਰ ਘਰ ਦਾ ਬਣਦਾ ਸੀ, ਇੱਕ ਘਰ ਦਾ।
ਜੀ।
ਤੁਸੀਂ ਜੇ ਦਸ ਘਰ ਹੋ ਤੇ ਤਿੰਨ ਲੱਖ ਰੁਪਈਆ ਇੱਕ ਸਾਲ, ਹੈ ਨਾ? ਤੁਸੀਂ ਉਦੋਂ ਤੋਂ ਲੈ ਕੇ ਅੱਜ ਤੱਕ ਜੋੜ ਲਾਓ, ਉੱਨੀਆਂ ਸਾਲਾਂ ਦਾ ਤੁਹਾਡਾ ਕਿੰਨਾ ਪੈਸਾ ਬਣਦਾ ਸੀਗਾ? ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਇੱਕ ਘਰ ਦਾ, ਜੇਕਰ ਨਰੇਗਾ ਸਹੀ ਤਰੀਕੇ ਨਾਲ ਚਾਲੂ ਹੁੰਦੀ ਤਾਂ। ਪਰ ਚਾਲੂ ਨਹੀਂ ਕੀਤੀ। ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀਗੀ? ਜਿਨ੍ਹਾਂ ਨੇ ਹੱਥ ਜੋੜ ਕੇ ਆ ਕੇ ਵੋਟ ਮੰਗੀ ਆ। ਜਦੋਂ ਵੋਟ ਮੰਗਣ ਆਉਂਦੇ ਨਾ, ਬੇਟਾ ਇਸ ਪਾਸੇ ਆ ਜਾ, ਸਾਰਿਆਂ ਨੇ ਵਿੱਚ ਗੱਲਬਾਤ, ਹੱਥ ਜੋੜ ਕੇ ਜਦੋਂ ਆਉਂਦਾ ਨਾ ਨੀਵਾਂ ਹੋ ਕੇ, ਉਹਨੂੰ ਕਹਿੰਦੇ ਪਬਲਿਕ ਦਾ ਨੁਮਾਇੰਦਾ। ਪਬਲਿਕ ਦੀ ਦਇਆ ਆਈ, ਇਹਨਾਂ ਨੂੰ ਚੋਣ ਕੀਤੀ, ਚੋਣ ਕੀਤੀ, ਸਰਟੀਫਿਕੇਟ ਮਿਲਿਆ ਸਾਡੀ ਵੋਟ ਦੀ ਵਜ੍ਹਾ ਨਾਲ, ਸਾਡੀ ਵੋਟ ਦੀ ਵਜ੍ਹਾ ਨਾਲ ਤਾਕਤ ਮਿਲੀ, ਸਰਟੀਫਿਕੇਟ ਮਿਲਿਆ, ਉਹਨਾਂ ਨੂੰ ਸਰਕਾਰੀ ਗੱਡੀ ਮਿਲੀ, ਸਰਕਾਰੀ ਕੋਠੀ ਮਿਲੀ ਤੇ ਤਨਖਾਹ ਮਿਲੀ। ਤੁਹਾਡੀ ਵੋਟ ਦੀ ਵਜ੍ਹਾ ਨਾਲ ਢਾਈ ਢਾਈ ਲੱਖ ਰੁਪਈਆ ਤਨਖਾਹ ਮਿਲੀ, ਠੀਕ ਹੈ, ਡੇਢ ਲੱਖ ਰੁਪਈਆ ਤਨਖਾਹ ਲੈਂਦਾ ਐਮ ਐਲ ਏ, ਖਰਚੇ ਹੋਰ ਲੈਂਦਾ ਵਿੱਚ।
ਐ ਘੁੰਮ ਜਾ। ਜੀ।
ਪਰ ਉਹਦੀ ਜ਼ਿੰਮੇਵਾਰੀ ਕੀ ਬਣਦੀ ਆ? ਉਹਦੀ ਜ਼ਿੰਮੇਵਾਰੀ ਬਣਦੀ ਕਿ ਸਾਡਾ ਰੁਜ਼ਗਾਰ ਲਾਗੂ ਕਰੂ, ਸਾਡਾ ਵਿਕਾਸ ਲਾਗੂ ਕਰੂ, ਸਾਡਾ ਸੰਵਿਧਾਨ ਲਾਗੂ ਕਰੂ, ਸਾਨੂੰ ਇਨਸਾਫ ਦਿਵਾਓ। ਆਹ ਉਹਦੀਆਂ ਜ਼ਿੰਮੇਵਾਰੀਆਂ।
ਜੀ।
ਲੇਕਿਨ ਸਾਡੀ ਅਨਪੜ੍ਹਤਾ ਨੇ ਤੇ ਸਾਡੀ ਗਰੀਬੀ ਨੇ ਸਾਨੂੰ ਮਜਬੂਰ ਕਰਤਾ ਚੁੱਪ ਕਰਨ ਲਈ। ਉਹ ਹੁਣ ਸਾਡੀ ਲੁੱਟ ਕਰਦੇ ਆ।
ਕਿੱਥੇ ਕਿੱਥੇ ਲੁੱਟ ਹੋ ਰਹੀ ਹੈ? ਜਦੋਂ ਤੂੰ ਵੋਟ ਪਾ ਲੈਂਦੇ ਆ, ਹੈਨਾ, ਉਹਨੂੰ ਬੈਠਦਿਆਂ ਨਾਲ ਸੀਟ ਤੇ ਕੁਰਸੀ ਕਰਦੇ ਆ ਮਜ਼ਬੂਤ, ਕੱਟ ਦਿਓ ਪੈਨਸ਼ਨ, ਕੱਟ ਦਿਓ ਸਗਨ ਸਕੀਮ, ਹੈਨਾ,
ਜੀ।
ਕੱਟ ਦਿਓ ਰਾਸ਼ਨ, ਹੈਨਾ,
ਹਾਂਜੀ।
ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਇਹ ਆਪਣੀ ਸਰਕਾਰ ਦੇਗੀ। ਕਦੋਂ ਦੇਗੀ? ਚਾਰ ਸਾਲ ਛੇ ਮਹੀਨਿਆਂ ਬਾਅਦ, ਜਦੋਂ ਦੁਬਾਰਾ ਤੋਂ ਫਿਰ ਵੋਟ ਲੈਣੀ। ਇਹ ਵੀ ਹੁੰਦਾ ਆਇਆ ਨਾ,
ਇਸੇ
ਐਵੇਂ
ਐਵੇਂ ਐਵੇਂ
ਇਸੇ
ਐਵੇਂ ਐਵੇਂ।
ਇਹ ਤੇ
ਕੋਈ ਝੂਠ ਤਾਂ ਨਹੀਂ ਹੈ ਨਾ?
ਨਾ ਜੀ ਨਾ, ਸੱਚ
ਨਹੀਂ ਜੀ ਨਹੀਂ, ਕੋਈ ਝੂਠ ਨਹੀਂ, ਇਸੇ ਤਰ੍ਹਾਂ ਹੀ।
ਹੁਣ ਇਹਨਾਂ ਨੂੰ ਜਦੋਂ ਵੋਟਾਂ ਪੈਂਦੀਆਂ, ਤਿਆਰੀ ਸਾਡੇ ਲੋਕਾਂ 'ਚ ਵੜ ਕੇ ਆ ਕੇ ਕਰਦੇ ਆ, ਕਿਸੇ ਨੂੰ ਮਾਸੜਾਂ ਦੇ, ਕਿਸੇ ਨੂੰ ਚਾਚਾਂ ਦੇ, ਕਿਸੇ ਨੂੰ ਤਾਇਆਂ ਦੇ, ਕਿਸੇ ਨੂੰ ਫੁੱਫੜਾਂ ਦੇ, ਹੈਨਾ।
ਹਾਂਜੀ। ਹਾਂਜੀ।
ਟੈਂਟ ਲਾਉਂਦੇ ਆ ਸਾਡੇ ਲੋਕ, ਹੈਨਾ, ਸਫਾਈ ਕਰਦੇ ਆ ਸਾਡੇ ਲੋਕ, ਕੁਰਸੀਆਂ ਡਾਉਂਦੇ ਆ ਸਾਡੇ ਲੋਕ, ਪਾਣੀ ਪਿਆਉਂਦੇ ਆ ਸਾਡੇ ਲੋਕ, ਹੈਨਾ, ਇਕੱਠ ਕਰਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਆ ਸਾਡੇ ਲੋਕ, ਹੈਨਾ, ਹਾਰ ਪਾਉਂਦੇ ਆ ਸਾਡੇ ਲੋਕ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ,
ਹਾਂਜੀ। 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 ਹਾਂਜੀ।
ਸੱਚ
ਭੰਗੜਾ ਪਾਉਂਦੇ ਆ ਸਾਡੇ ਲੋਕ, ਜਿਵੇਂ ਬਾਂਦਰ ਮੇਲੇ 'ਚ ਨੱਚਦਾ ਹੈ। ਵੇਖਿਆ ਕਿ ਬਾਂਦਰ ਮੇਲੇ 'ਚ ਨੱਚਦਾ ਹੈ ਨਾ?
ਹੈ, ਸੱਚ
ਤਾਂ ਸਾਡੀ ਵੋਟ ਦੇ ਨਾਲ ਜਦੋਂ ਲੜਾਈਆਂ ਹੁੰਦੀਆਂ, ਪਰਚੇ ਸਾਡੇ ਬੰਦਿਆਂ ਤੇ ਹੁੰਦੇ,
ਹਾਂ,
ਹੁੰਦਾ ਜੇ ਬਾਬਾ ਕਾਲਾ ਸਿੰਘ ਜੀ।
ਹੈਨਾ, ਅੱਗੇ ਸਾਡੇ ਬੰਦੇ ਲੱਗੇ।
ਹੁੰਦੇ ਜੀ ਹੁੰਦੇ।
ਤੇ ਜਦੋਂ ਅਸੀਂ ਵੋਟ ਪਾ ਕੇ ਕੁਰਸੀ ਤੇ ਬੈਠਣ ਦੇ ਲਾਇਕ ਬਣਾਉਣੇ ਆ, ਤੇ ਆਹ ਨੁਕਸਾਨ ਵੀ ਤਾਂ ਸਾਡਾ ਹੀ ਕਰਦੇ ਆ।
ਹਾਂਜੀ।
ਆ ਸਾਡਾ ਜੀ, ਸਾਡਾ ਜੀ, ਸਾਡਾ ਬਿਲਕੁਲ।
ਕਿਉਂ ਵੀ ਸਾਡਾ ਹੀ ਕਰਦੇ।
ਹਾਂਜੀ।
ਤੇ ਇਹਨਾਂ ਨੂੰ ਸਮਝ ਨਾ ਆ ਜਾਵੇ।
ਇਹਨਾਂ ਨੂੰ ਸਮਝਣਾ ਆ, ਸਮਝਣ ਤੋਂ ਗੱਲ ਮੈਂ ਦੱਸਦਾ ਤੁਹਾਨੂੰ। ਚੋਰ ਨਹੀਂ ਹੁੰਦਾ ਚੋਰ, ਚੋਰ ਕਹਿੰਦਾ ਹਨੇਰੇ 'ਚ ਮੈਨੂੰ ਚੋਰੀ ਕਰਨੀ ਸੌਖੀ ਹੈ,
ਹਾਂਜੀ।
ਹਾਂ।
ਨਹੀਂ
ਹੈਨਾ? ਇਹ ਕੋਈ ਜ਼ਿਆਦਾ ਔਖੀ ਗੱਲ ਆ? ਟਰਾਂਸਫਾਰਮਰ ਦਾ ਮੀਟਰ ਕਿੱਧਰ ਲੱਗਿਆ ਜੀ? ਘੋੜਾ ਇੱਧਰ ਕਿੱਧਰ, ਘੋੜਾ ਚੱਕ ਦਿੰਦੇ ਨੇ, ਹਨੇਰਾ ਹੋ ਗਿਆ।
ਹਾਂਜੀ।
ਇਹ ਲੋਕ ਸਾਨੂੰ ਹਨੇਰੇ 'ਚ ਰੱਖਦੇ ਆ, ਹਨੇਰੇ 'ਚ ਰੱਖਦੇ ਵੀ ਇਹ ਹਨੇਰੇ 'ਚ ਰਹਿਣ ਤੇ ਅਸੀਂ ਲੁੱਟਦੇ ਨਹੀਂ। ਅੰਦਰ ਖਾਤੇ ਇਹਨਾਂ ਦੇ ਦਿਮਾਗ ਵਿੱਚ ਇੱਕ ਗੰਦ ਘੁੰਮਦਾ, ਉਹ ਕਿਹੜਾ?
ਹੂੰ
ਉਹ ਕਹਿੰਦੇ ਜਿੰਨਾ ਹੀ ਇਹ ਲੋਕ ਆਰਥਿਕ ਪੱਖੋਂ ਕਮਜ਼ੋਰ ਹੋਣਗੇ, ਓਨਾ ਹੀ ਸਾਡੇ ਥੱਲੇ ਲੱਗ ਕੇ ਰਹਿਣਗੇ।
ਜੀ, ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਸਹੀ ਗੱਲ।
ਜਿੰਨੀਆਂ ਇਹਨਾਂ ਦੀਆਂ ਲੋੜਾਂ ਜ਼ਿਆਦੀਆਂ ਹੋਣਗੀਆਂ, ਸਾਡੇ ਕਦਮਾਂ 'ਚ ਬੈਠੇ ਹੋਣਗੇ। ਤੇ ਜਦੋਂ ਸਾਨੂੰ ਵੋਟ ਦੀ ਲੋੜ ਹੋਵੇਗੀ, ਜਿਵੇਂ ਘੜੇ 'ਚ ਮੱਛੀ ਤੇ ਢਿੱਲੀ ਨਾ ਪੈਣ ਲੱਗੇ,
ਐਵੇਂ ਐਵੇਂ ਅੰਕਲ, ਐਵੇਂ ਹੀ ਗੱਲ, ਐਵੇਂ ਹੀ ਅੰਕਲ ਗੱਲ।
ਹੈ ਨਾ, ਇਵੇਂ ਹੀ ਹੈ ਨਾ? ਅੱਛਾ ਚਲੋ, ਮੈਂ ਪੁੱਛਣਾ ਚਾਹੂੰਗਾ ਪੁੱਤ, ਤੇਰਾ ਨਾਮ ਕੀ ਹੈ?
ਮੇਰਾ ਨਾਮ ਰਣਜੀਤ ਕੌਰ।
ਅਰਜੀਤ ਕੌਰ, ਤੁਸੀਂ ਕੁਝ ਗੱਲ ਕਰਨੀ ਚਾਹੁੰਦੇ, ਕੀ ਪ੍ਰੋਬਲਮ ਕੀ ਆ ਰਹੀ ਹੈ?
ਅੰਕਲ, ਇਹ ਨਰੇਗਾ ਦਾ ਕੰਮ ਕਾਫੀ ਟਾਈਮ ਤੋਂ ਇਹਨਾਂ ਨੇ ਚਲਾਇਆ ਸੀ ਤੇ ਉਹ ਉਹਨਾਂ ਨੇ ਚਲਾ ਕੇ ਮੁੜ ਕੇ ਵੀ ਪੇਮੈਂਟ ਆਪ ਕਰਾ ਕਢਾ ਲੈਂਦੇ ਰਹੇ, ਕੰਮ ਕਰਾਉਂਦੇ ਰਹੇ ਸਾਥੋਂ, ਪੇਮੈਂਟ ਆਪ ਲੈ ਲੈਂਦੇ ਰਹੇ।
ਨੇੜੇ ਆਓ। ਹਾਂਜੀ,
ਹੁਣ ਵੀ ਅੰਕਲ ਸਾਡੀ ਕੋਈ ਸੁਣਵਾਈ ਨਹੀਂ ਇੱਥੇ ਪਿੰਡ 'ਚ ਹੈਗੀ। ਸਾਡਾ ਤਾਂ ਇੱਥੇ ਕੋਈ ਵੀ ਨਹੀਂ ਗਾ ਕੰਮ ਤੇ ਨਰੇਗਾ ਦਾ ਚੱਲੇ ਤੇ ਫੇਰ ਹੀ ਬੰਦਾ ਕਾਮਯਾਬ ਹੋ ਸਕਦਾ ਨਾ। ਹੁਣ ਸਾਰਾ ਪਿੰਡਾਂ ਪਿੰਡਾਂ 'ਚ ਕੰਮ ਚੱਲਦਾ, ਅਗਲਾ ਵਧੀਆ ਆਪਦਾ ਸੁੱਖ ਦੀ ਰੋਟੀ ਖਾਂਦੇ। ਸਾਨੂੰ ਅਗਲੇ ਕਹਿ ਦਿੰਦੇ, ਚੱਲ ਕੋਈ ਨਹੀਂ, ਤੁਸੀਂ ਸਾਡੇ ਘਰਾਂ 'ਚ ਆ ਜਾਓ, ਸਾਡੇ ਘਰਾਂ 'ਚ ਕੰਮ ਕਰਕੇ ਤੇ ਲੈ ਜਾਓ ਤੇ ਖਾ ਲਓ।
ਆਹ ਹਿਸਾਬ ਕਿਤਾਬ ਹੈ।
ਤੁਸੀਂ ਕੰਮ ਕਰਦੇ ਰਹੇ, ਤੁਹਾਡੇ ਪੈਸੇ ਨਹੀਂ ਆਏ, ਹੈ ਨਾ?
ਨਾ, ਨਹੀਂ ਆਏ ਅੰਕਲ।
ਨਹੀਂ ਆਏ ਪੈਸੇ।
ਹਾਂਜੀ।
ਅੱਛਾ, ਚਲੋ।
ਮੇਰੇ ਵੀ ਨਹੀਂ ਆਏ, ਮੁੰਡੇ ਵੀ ਨਹੀਂ ਆਏ।
ਅਹ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ? ਹਾਂਜੀ, ਕੀ ਨਾਮ ਕੀ ਹੈ ਤੁਹਾਡਾ?
ਚੱਲ।
ਹਾਂਜੀ ਭੈਣ ਚਰਨਜੀਤ ਕੌਰ, ਤੁਸੀਂ ਕੰਮ ਕੀਤਾ ਕੋਈ?
ਕੰਮ ਤਾਂ ਨਹੀਂ ਕੀਤਾ, ਨਰੇਗਾ ਦੇ ਕਾਰਡ ਬਣਾਏ ਸੀ, ਪੈਸੇ ਪਵਾਉਂਦੇ ਰਹੇ ਤੇ ਕਢਾ ਕੇ ਖਾਂਦੇ ਰਹੇ ਨੇ ਉਹ।
ਹੂੰ।
ਸਾਨੂੰ ਕੁਛ ਸਰਪੰਚ ਹੀ।
ਕੌਣ ਖਾਂਦੇ ਰਹੇ? ਸਰਪੰਚ ਹੀ ਖਾਂਦਾ ਰਿਹਾ ਕਢਵਾ ਕੇ ਪੈਸੇ?
ਹਾਂਜੀ। ਹਾਂਜੀ, ਪਹਿਲਾਂ ਬਣੇ।
ਅੱਛਾ ਅੱਛਾ।
ਹਾਂ, ਪੰਜ ਛੇ ਸਾਲ।
ਅੱਛਾ, ਪੰਜ ਛੇ ਸਾਲ ਹੋ ਗਏ।
ਹਾਂ, ਕਾਰਡ ਬਣੇ।
ਹੁਣ ਤੁਹਾਨੂੰ ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਤੱਕ ਕਿੰਨੇ ਦਿਨ ਦਾ ਕੰਮ ਮਿਲਿਆ ਕਿ ਅੱਜ ਤੱਕ ਕੀਤਾ ਹੀ ਕੋਈ ਨਹੀਂ?
ਕੰਮ ਕੀਤਾ ਹੀ ਨਹੀਂ ਕੋਈ ਵੀ, ਨਾ ਦੱਸਿਆ ਨਾ ਕਰਵਾਇਆ ਉਹਨਾਂ, ਪੈਸੇ ਪਵਾਉਂਦੇ ਰਹੇ, ਨਾ ਲਵਾਉਂਦੇ ਰਹਿਣ। ਹਾਂ।
ਠੀਕ ਹੈ। ਹਾਂਜੀ ਭੈਣ ਜੀ, ਤੁਸੀਂ ਕੋਈ ਗੱਲ ਕਰਨੀ? ਕੀ ਨਾਮ ਆ ਤੁਹਾਡਾ?
ਹਾਂਜੀ। ਮਨਦੀਪ ਕੌਰ।
ਮਨਦੀਪ ਕੌਰ।
ਹਾਂਜੀ।
ਪਿੰਡ ਕਿਹੜਾ ਹੈ?
ਗੁਲਾਮੀ ਵਾਲਾ।
ਗੁਲਾਮੀ ਵਾਲਾ, ਬਲਾਕ ਫਿਰੋਜ਼ਪੁਰ ਹੈ।
ਹਾਂਜੀ। ਹਾਂਜੀ।
ਹਾਂ, ਬੋਲੋ, ਕੀ ਕੰਮ ਗੱਲ ਕਰਨੀ?
ਹਾਂਜੀ ਅੰਕਲ ਜੀ, ਅਸੀਂ ਇੱਕ ਦੋ ਵਾਰੀ ਕੰਮ ਕੀਤਾ, ਪੈਸੇ ਨਹੀਂ ਆਏ।
ਕੰਮ ਕਰਵਾ ਲਿਆ, ਪੈਸੇ ਨਹੀਂ ਦਿੱਤੇ। ਕੰਮ ਕਿਹੜਾ ਕੀਤਾ ਸੀ?
ਫੋਟੋਆਂ ਕੇ ਨਰੇਗਾ ਦਾ ਹੀ ਕੀਤਾ ਸੀ ਇੱਕ ਦੋ ਵਾਰੀ ਬਸ।
ਨਹੀਂ, ਨਰੇਗਾ ਦਾ ਤਾਂ ਹੈਗਾ। ਨਰੇਗਾ 'ਚ ਕਈ ਤਰ੍ਹਾਂ ਦੇ ਕੰਮ ਹੁੰਦੇ। ਇੱਕ ਹੁੰਦੀ ਸੜਕ ਦੀ ਬਰਮਾਂ ਦੀ ਸਫਾਈ, ਇੱਕ ਹੁੰਦੀ ਪਿੰਡ ਦਾ ਵਿਕਾਸ ਦੀ ਸਫਾਈ, ਇੱਕ ਹੁੰਦਾ ਰੇਲਵੇ ਦਾ, ਇੱਕ ਹੁੰਦਾ ਨਹਿਰ ਦਾ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਕਿਹੜਾ ਕੰਮ ਕੀਤਾ?
ਅਸੀਂ ਨਹਿਰ ਦਾ ਕੀਤਾ।
ਨਹਿਰ ਦਾ ਕੀਤਾ ਸੀ।
ਹਾਂਜੀ।
ਤੁਹਾਨੂੰ ਅੱਗੇ ਲਾਇਆ ਕਿਹਨੇ ਸੀਗਾ ਕੰਮ ਤੇ?
ਇੱਥੋਂ ਮੈਂਬਰ ਸਰਪੰਚ ਨੇ ਲਾਇਆ।
ਮੈਂਬਰ ਸਰਪੰਚ ਨੇ।
ਹਾਂਜੀ।
ਤੁਸੀਂ ਪੁੱਤ ਕੋਈ ਗੱਲ ਕਰਨੀ ਆ? ਨਹੀਂ ਕਰਨੀ। ਹਾਂਜੀ ਭੈਣ ਜੀ, ਤੁਸੀਂ?
ਹਾਂਜੀ ਸਰ।
ਕੀ ਨਾਮ ਕੀ ਹੈ ਤੁਹਾਡਾ?
ਕਵਲਜੀਤ ਕੌਰ।
ਕਮਲਜੀਤ ਕੌਰ।
ਹਾਂਜੀ।
ਇਸ ਕਿਹੜੇ ਪਿੰਡ 'ਚ ਰਹਿੰਦੇ ਹੋ?
ਗੁਲਾਮੀ ਵਾਲੇ।
ਗੁਲਾਮੀ ਵਾਲੇ।
ਹਾਂਜੀ।
ਹਾਂਜੀ, ਦੱਸੋ ਕਿਹੜੀ ਗੱਲ ਕਰ।
ਸੀ ਸਰ, ਜਿੰਨਾ ਚਿਰ ਕੰਮ ਕਰਦੇ ਰਹੇ ਨਹੀਂ ਪੈਸਾ ਆਇਆ।
ਅੱਛਾ, ਕੰਮ ਕਰਦੇ ਰਹੇ।
ਹਾਂਜੀ।
ਕਿੰਨੀ ਕੁ ਵਾਰੀ ਕੀਤਾ ਤੁਸੀਂ?
ਅਸੀਂ ਕੀਤਾ ਹੈ, ਦੋ ਤਿੰਨ ਵਾਰੀ ਕੀਤਾ ਹੈ।
ਅੱਛਾ।
ਹਾਂਜੀ, ਇੱਕ ਵਾਰੀ ਅਸੀਂ ਦੋਨਾਂ ਜੀਆਂ ਨੇ ਕੰਮ ਕੀਤਾ, ਮਹੀਨਾ ਕੰਮ ਕੀਤਾ ਹੈ, ਕੋਈ ਪੈਸਾ ਨਹੀਂ ਆਇਆ। ਫਿਰ ਮੈਂ ਹਾਰ ਕੇ ਕਹਿ ਦਿੱਤਾ ਵੀ ਨਹੀਂ, ਕੰਮ ਨਹੀਂ ਕਰਨਾ।
ਨਹੀਂ, ਆਪਣੀ ਅੰਦਰੋਂ ਆਤਮਾ ਹੀ ਜਿਹੜੀ ਹੈ ਨਾ ਮੰਨਦੀ ਨਹੀਂ ਹੈ ਕਿ ਨਰੇਗਾ 'ਚ ਕੰਮ ਕਰਨਾ ਪੈਸਾ।
ਹਾਂਜੀ।
ਲੇਕਿਨ ਦੇਖਿਓ ਭੈਣ ਜੀ, ਧਿਆਨ ਨਾਲ ਸੁਣਿਓ।
ਹਾਂਜੀ ਹਾਂਜੀ।
ਇਹ ਤਾਂ ਗੱਲ ਉਹ ਕਹਿੰਦੇ ਨੇ, ਸ਼ਰਮਾਏਦਾਰ ਇਹੀ ਤਾਂ ਗੱਲ ਕਹਿੰਦੇ ਆ ਕਿ ਇਹਨਾਂ ਨੂੰ ਕੰਮ ਤੇ ਲਾ ਲਓ ਤੇ ਪੈਸੇ ਨਾ ਦਿਓ, ਇਹ ਦੁਬਾਰਾ ਮੂੰਹ ਨਾ ਕਰਨ ਤੇ ਸਾਡਾ ਜਿਹੜਾ ਲੁੱਟਣ ਵਾਲਾ ਰਾਸਤਾ ਉਹ ਖੁੱਲਾ ਰਵੇ, ਹੈਨਾ, ਸਾਨੂੰ ਸੌਖਾ ਰਵੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਫਿਰ ਆਪਾਂ ਤਾਂ ਹਾਰ ਕੇ ਜਿਹੜਾ ਬਹਿ ਗਏ ਆ, ਹਿੰਮਤ ਹਾਰ ਕੇ, ਤਾਂ ਫਿਰ ਉਹਨਾਂ ਦਾ ਤਾਂ ਕੰਮ ਸਗੋਂ ਸਿਰੇ ਲੱਗ ਗਿਆ।
ਹਾਂਜੀ।
ਉਹ ਤਾਂ ਚਾਹੁੰਦੇ ਨੇ ਗੱਲ। ਆਪਾਂ ਅਗਾਂਹ ਕੀ ਕਰਨਾ ਹੈ? ਅਗਾਂਹ ਮੇਰਾ ਵੀ ਹੌਸਲਾ ਬਣਾਉਣਾ, ਕਰਨਾ ਕੰਮ ਆਪਾਂ,
ਹਾਂ ਅੰਕਲ, ਕਰਨਾ ਕੰਮ।
ਕਰਨਾ ਕੰਮ ਅਸੀਂ।
ਕਰਨਾ ਕੰਮ।
ਸਰ ਗਾਂਹ ਤਾਂ ਕਰਾਂ ਕਰਨਾ ਹੈ ਕੰਮ।
ਹਾਂ, ਕੰਮ ਕਰਾਂਗੇ ਅੰਕਲ।
ਕੰਮ।
ਹਾਂ, ਠੀਕ ਹੈ, ਸ਼ਾਬਾਸ਼। ਹਾਂਜੀ ਗੁੱਡਿਆ, ਕੀ ਨਾਮ ਆ ਤੁਹਾਡਾ? ਕੁਝ ਬੋਲੋਗੇ ਤੁਸੀਂ? ਨਹੀਂ ਬੋਲੋਗੇ। ਛੋਟੀ ਭੈਣ ਤੁਸੀਂ?
ਬੋਲ।
ਸਾਡੇ
ਆਕਾਸ਼।
ਕੀ ਨਾਮ ਕੀ ਆ?
ਬਲਜਿੰਦਰ ਕੌਰ।
ਨਰੇਗਾ ਦਾ ਕਰਦੇ।
ਚਾਰ ਨਹਿਰ
ਸੈਂਟਰ ਰੱਖ ਲਿਆ। ਸਾਰੀ ਦੁਨੀਆ ਨੂੰ ਅਸੀਂ ਤਾਂ ਸਮਝਦੇ ਕਿ ਖਾਲਸਾ ਦਾ ਕੈਨੇਡਾ ਦਾ ਆਇਆ, ਖਾਲਸਾ ਦਾ ਪਹੁੰਚ ਗਿਆ ਕੈਨੇਡਾ, ਖਾਲਸਾ ਦਾ ਪਹੁੰਚ ਗਿਆ ਅਮਰੀਕਾ। ਇਹ ਸਮਝਦੇ ਫਿਰ ਅਸੀਂ ਆ ਪੰਜਾਬ ਦੀ ਸੂਬੀ ਜੀ ਲਈ ਫਿਰਦੇ ਹਾਂ, ਅਨੰਦਪੁਰ ਸਾਹਿਬ ਉਹਦੇ ਲਈ ਮੰਨਿਆ ਗਿਆ। ਸਾਡਾ ਅਨੰਦਪੁਰ ਸਾਹਿਬ ਭਾਰਤ ਲਈ ਆ, ਪੂਰੇ ਭਾਰਤ। ਕੀ ਹੈ ਡੀਸੈਂਟਰਲਾਈਜੇਸ਼ਨ? ਕੇਂਦਰੀਕਰਨ ਕਰ ਕਰਕੇ ਸਾਨੂੰ ਬਰਬਾਦ ਕਰ ਦਿੱਤਾ ਗਿਆ। ਸਾਡੇ ਲੀਡਰਾਂ ਨੇ ਇੱਕ ਪਰਿਵਾਰ ਚ ਅਕਾਲੀ ਦਲ ਨੂੰ ਲੈ ਕੇ ਚਲੇ ਗਏ ਲੰਬੀ ਹਲਕੇ। ਮੈਂ ਤਾਂ ਸਤਾਈ ਅਠਾਈ ਸਾਲ ਤੋਂ ਵੇਖ ਰਿਹਾ, ਉਹ ਉੱਥੋਂ ਹੀ ਚੱਲ ਪਿਆ। ਇੰਸਪੈਕਟਰ ਖਾਣਾ ਹੁੰਦਾ ਸੀ, ਕਹਿੰਦੇ ਪੰਜ ਨੰਬਰ ਦਾ ਬੂਟ ਆਏਗਾ। ਮੈਨੂੰ ਫੋਨ ਆਇਆ, ਰਾਣਾ ਜੀ ਪਤਾ ਕਰਿਆ ਜੇ ਡਾਕਟਰ ਸਾਹਿਬ ਇਹ ਕੀ ਗੱਲ ਆ, ਇੱਕ ਫੂਡ ਇੰਸਪੈਕਟਰ ਆ ਜਿਹੜਾ ਫੂਡ ਇੰਸਪੈਕਟਰ, ਉਹਦਾ ਪੰਜ ਨੰਬਰ ਦਾ ਬੂਟ ਆਏਗਾ, ਜੇ ਸੇਲ ਟੈਕਸ ਦਾ ਇੰਸਪੈਕਟਰ ਆ ਤਾਂ ਉਹਦਾ ਪੰਦਰਾਂ ਨੰਬਰ ਦਾ ਬੂਟ ਆਏਗਾ। ਕੈਂਸਲ ਹੋ ਗਿਆ ਬੀਬੀ ਨੂੰ ਜਿਹੜੀ ਕਹਿੰਦੀ ਸੀ ਬੂਟ ਆਏਗਾ। ਬੰਦਿਆਂ ਨੇ ਜਾ ਕੇ ਪੁੱਛਿਆ, ਮਤਲਬ ਪੈਸਾ ਇੱਥੇ ਰਹਿ ਜਾਣਾ। ਇੰਨਾ ਭ੍ਰਿਸ਼ਟਾਚਾਰ ਇਹਨਾਂ ਪਰਿਵਾਰਾਂ ਦੇ ਵਿੱਚ ਵੇਖਿਆ ਕਿ ਉਹਨਾਂ ਨੇ ਡੀਸੈਂਟਰਲਾਈਜ਼ ਨਹੀਂ ਕੀਤਾ, ਪਾਵਰ ਫਿਰੋਜ਼ਪੁਰ ਦੇ ਜਥੇਦਾਰ ਨੂੰ ਨਹੀਂ ਦਿੱਤੀ, ਟਿਕਟਾਂ ਦੀ ਮੰਡੀ 'ਚ ਪੁਲਿਸ ਦਿੱਤੀ, ਮਹਿਕਮਾ ਤੇ ਆਪਣੇ ਭਰਾ ਨੂੰ ਦੇ ਦਿੱਤਾ। ਉਹ ਸਾਰੇ ਐਸਐਸਪੀ ਉੱਥੇ ਹਾਜ਼ਰ ਹੋਣ। ਇਹ ਕਿਸੇ ਦੇ ਭਾਪੇ ਦੀ ਦੁਕਾਨ ਥੋੜਾ ਸੀ, ਇਹ ਰਾਜ ਭਾਗ ਸੀ ਮਹਾਰਾਜਾ ਰਣਜੀਤ ਸਿੰਘ ਦਾ। ਇਹ ਜੇ ਅਸੀਂ ਨਹੀਂ ਸਾਂਭਾਂਗੇ ਤੇ ਫਿਰ ਬਾਹਰੋਂ ਆ ਕੇ ਗੋਰੇ ਨਹੀਂ ਸਾਂਭ ਸਕਦੇ, ਇਹ ਪੰਜਾਬੀ ਸਾਂਭਣਗੇ। ਪੰਜਾਬੀਆਂ ਨੇ ਹਰਿਆਣੇ ਵਾਲਿਆਂ ਨੂੰ ਨਾਲ ਲਾ ਲਿਆ। ਕਿਸਾਨ ਮੋਰਚੇ 'ਚ ਮੈਂ ਤਿੰਨ ਗੇੜੇ ਕੱਢ ਕੇ ਆਇਆ ਸੀ, ਮੇਰਾ ਖੂਨ ਵੱਧ ਗਿਆ। ਜਦੋਂ ਮੈਂ ਉਨਾਸੀ 'ਚ ਹਰਿਆਣੇ 'ਚ ਪੜ੍ਹਨ ਗਿਆ ਹਾਂ ਡਾਕਟਰੀ ਦਾ ਕੋਰਸ ਕਰਨ ਛੋਟਾ ਜਿਹਾ, ਤੇ ਉਹ ਕਹਿੰਦੇ ਪਕੜੋ ਸਾਲਾ ਪੰਜਾਬੀ ਆ। ਇਹ ਗੱਲਾਂ ਮੈਂ ਗੁਹਾਣੇ ਦੀ ਮੰਡੀ 'ਚ ਸੁਣੀਆਂ। ਅੱਜ ਉਹ ਸਾਨੂੰ ਰੋਟੀਆਂ ਖਵਾਉਂਦੇ ਰਹੇ, ਸਾਨੂੰ ਘਰਾਂ 'ਚ ਬਹਾਉਂਦੇ ਰਹੇ, ਸਾਡੇ ਨਾਲ ਰਿਸ਼ਤੇ ਸਾਂਝੇ ਕਰਨ ਨੂੰ ਤਿਆਰ ਹੋ ਗਏ। ਅੱਜ ਉਹ ਸਾਡਾ ਲੋਹਾ ਮੰਨਦੇ ਆ। ਪੰਜਾਬੀ ਸੂਰਮੇ ਜੇ ਦੁਨੀਆ ਨੂੰ ਰਾਹ ਵਿਖਾਉਣ ਵਾਲੇ, ਅਨੰਦਪੁਰ ਸਾਹਿਬ ਦੇ ਮਤੇ ਲਈ ਲੜਾਂਗੇ। ਅਕਾਲੀ ਪਾਰਟੀ ਕਹਿੰਦਾ ਮੈਨੂੰ ਸ਼ਰਮ ਆਉਂਦੀ ਆ, ਪਰ ਬਾਦਲ ਪਰਿਵਾਰ ਨੇ ਤੇ ਚੰਦ ਚਾਟੜਿਆਂ ਨੇ ਇਹ ਛੱਡ ਦਿੱਤਾ ਸੀ ਮਤਾ, ਪਰ ਇਹਦੇ ਬਿਨਾਂ ਸਰਨਾ ਨਹੀਂ। ਜਿੱਥੇ ਸੈਂਟਰਲਾਈਜੇਸ਼ਨ ਹੈ ਉੱਥੇ ਕੁਝ ਨਹੀਂ, ਉੱਥੇ ਤਾਂ ਮਾਫੀਆ ਰਾਜ ਹੈ। ਜਿੱਥੇ ਕੇਂਦਰੀਕਰਨ ਰਹੇਗਾ ਉੱਥੇ ਕੁਝ ਨਹੀਂ ਰਹੇਗਾ। ਪਾਵਰ ਥੱਲੇ ਧਰਤੀ ਤੱਕ, ਕਿਸਾਨਾਂ ਤੱਕ, ਪੰਚਾਇਤਾਂ ਤੱਕ, ਘਰ ਘਰ ਜਾਣ। ਉੱਥੇ ਫੈਸਲਾ ਤਹਿਸੀਲਦਾਰ ਦੀ ਜੁੱਤ ਕੀ ਆ, ਲੱਖ ਰੁਪਏ ਇੰਤਕਾਲ ਦਾ ਮੰਗੇ ਜਾਂ ਪੰਜਾਹ ਹਜ਼ਾਰ, ਉਹਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜਾ ਡੇਢ ਲੱਖ ਤਨਖਾਹ ਲੈਂਦਾ ਹੋਵੇ ਡਾਕਟਰ ਮੇਰੇ ਵਰਗਾ, ਤੇ ਉਹ ਇੱਕ ਸੱਤ ਹਜ਼ਾਰ ਰੁਪਈਆ ਪੈਨਸ਼ਨ ਲੈਣ ਵਾਲੇ ਕੋਲੋਂ ਰਿਸ਼ਵਤ ਮੰਗੇ, ਜਾਂ ਇੱਕ ਛੋਟੇ ਢਾਈ ਕਿੱਲੇ ਵਾਲੇ ਕੋਲੋਂ ਕਿਸਾਨ ਕੋਲੋਂ ਇੰਤਕਾਲ ਮੰਗਿਆ। ਕੁਝ ਅਸੀਂ ਵੇਖ ਰਹੇ ਹਾਂ। ਇਹ ਮੰਗਾਂ ਨਾ ਛੱਡਿਆ ਜੀ, ਇਹ ਸਭ ਤੋਂ ਅੱਗੇ ਨੇ। ਜੇ ਭ੍ਰਿਸ਼ਟਾਚਾਰ ਤੇ ਨੱਥ ਪਾ ਗਏ ਤੇ ਲੋਕ ਕਹਿਣਗੇ ਇਹਨਾਂ ਤੋਂ ਨਹੀਂ ਪਈ ਕਿਸੇ ਤੋਂ, ਪਈ ਨਹੀਂ। ਕਿੰਨੀਆਂ ਪਾਰਟੀਆਂ ਨੇ ਆ ਜਿਹੜੀ ਪਾਰਟੀਆਂ ਅਸੀਂ ਲਿਆਂਦੀਆਂ, ਅਸੀਂ ਬਾਰਾਂ ਬਾਰਾਂ ਸਾਲਾਂ ਦਾ ਖੂਨ ਦਿੱਤਾ, ਪਰ ਵੇਖਿਆ ਕਿ ਉਹ ਜਿਵੇਂ ਹੁਣ ਤੇ ਜਥੇਦਾਰ ਬੋਲ ਕੇ ਹਟੇ ਸੀ ਤੇ ਬਾਅਦ ਚ ਜੱਟ ਜੱਫਾ ਪਾ ਜਾਂਦੇ ਆ ਕੇ ਅਮੀਰ ਬੰਦੇ ਮਲਕ ਭਾਗੋ ਆਣਗੇ ਸੁੱਟਣਗੇ। ਆ ਜੈਨ ਸਾਹਿਬ ਸ਼ੁਰੂ ਤੋਂ ਪਾਰਟੀ ਦੇ ਨਾਲ ਵੇਖਿਆ ਮੈਂ, ਮੇਰਾ ਖੂਨ ਦੂਣਾ ਹੋ ਗਿਆ, ਕਿਉਂਕਿ ਇਹ ਤਾਂ ਸਭੇ ਸਾਂਝੀ ਵਾਲ ਸਦਾ ਕੋਈ ਨਾ ਦੱਸੇ ਮਹਾਰਾਜ ਜੀ। ਮੈਂ ਤੁਹਾਨੂੰ ਕੀ ਸਿੱਖਿਆ ਦਿੰਦਾ, ਜਿਹੜੇ ਬਾਬੇ ਇੱਥੇ ਬੈਠੇ ਆ, ਪਰ ਮੈਂ ਹੰਢਾਇਆ ਆ ਪਿੰਡੇ ਤੇ, ਇਹ ਉੱਚਾ ਦਰ ਬਾਬੇ ਨਾਨਕ ਦਾ ਆ। ਤੇ ਮੈਨੂੰ ਪੁੱਛਿਆ ਜਾਂਦੀ ਵਾਰੀ ਬਸ, ਮੈਨੂੰ ਪੁੱਛਿਆ ਸਰਦਾਰ ਆਪਣੇ ਰਸੀਲਾ ਸਾਹਿਬ ਨੇ ਕਿ ਤੇਰਾ ਹਿੰਦੂਆਂ 'ਚ ਨਾਂ ਲਿਖਾਂ ਕਿ ਸਿੱਖਾਂ 'ਚ ਲਿਖਾਂ?
ਮੇਰੀ ਜੁੱਟ ਕੰਬ ਗਿਆ, ਮੈਂ ਰਾਤ ਦਾ ਵੇਲਾ ਸੀ, ਮੈਂ ਜਵਾਬ ਨਹੀਂ ਦੇ ਸਕਿਆ। ਮੈਂ ਬਾਬੇ ਨਾਨਕ ਦਾ ਬੱਚਾ ਹੀ, ਮੈਂ ਕਿਹਾ ਲਿਖ ਬਾਬੇ ਨਾਨਕ ਦਾ ਨਾ, ਪੰਜ ਤੱਤ ਕਾ ਪੁਤਲਾ ਨਾਨਕ ਮੇਰਾ ਨਾਮ, ਮੇਰੀ ਖਾਲਸਾ ਫੌਜ ਆ। ਮੈਂ ਨਿਹੰਗ ਸਿੰਘਾਂ ਲਈ ਪਾਠਾਂ ਤੇ ਜਾ ਕੇ ਕਿਹਾ, ਇਹਨਾਂ ਨੂੰ ਦਿਓ, ਇਹਨਾਂ ਨੂੰ ਦਸਵੰਧ ਦਿਓ, ਇਹ ਗੁਰੂ ਦੀ ਲਾਡਲੀ ਫੌਜ ਆ। ਆ ਗਏ ਨਿਹੰਗ, ਬੂਹੇ ਖੋਲ ਦਿਓ ਨਸੰਗ, ਇਹਨਾਂ ਲਈ ਦਾਣਿਆਂ ਦਾ ਇੰਤਜ਼ਾਮ ਕਰੋ। ਇਹ ਬਿਨਾਂ ਤਨਖਾਹ ਤੋਂ ਲੜੀ। ਮੈਨੂੰ ਪਤਾ ਲੱਗਿਆ ਕਿ ਮਹਾਰਾਜਾ ਰਣਜੀਤ ਦੀ ਫੌਜ ਨੂੰ ਤਨਖਾਹ ਹੀ ਨਹੀਂ ਮਿਲਦੀ ਸੀ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੀ ਮੈਂ ਗੱਲ ਕਰ ਰਿਹਾ, ਐਡੀ ਮਹਾਨ, ਸ਼ਾਇਦ ਮੈਂ ਗਲਤ ਹੋਵਾਂ ਤੇ ਮਾਫ ਕਰ ਦਿਓ। ਉਹ ਸਿਰਫ ਲੰਗਰ ਪਾਣੀ ਦੇ ਸਵਾਦ ਦੀ ਚੱਲਦੀ ਸੀ। ਇਹਨਾਂ ਕਹਿੰਦਾ ਜੈਕਾਰਾ ਛੱਡਾਂਗਾ, ਟਾਈਮ ਬਹੁਤ ਲੈ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸੋਹਣੇ ਸ਼ਬਦ।
ਬਲਜਿੰਦਰ ਕੌਰ। ਹਾਂਜੀ ਭੈਣ ਜੀ, ਕੋਈ ਗੱਲ ਕਰਨੀ ਹੈ ਤੁਸੀਂ?
ਇਹ ਸਰ ਨਹੀਂ, ਇਹਨੇ ਨਹੀਂ।
ਨਹੀਂ ਕਰਨੀ। ਹਾਂਜੀ ਬਾਬਾ ਜੀ, ਤੁਸੀਂ ਕੋਈ ਗੱਲ ਕਰੋਗੇ?
ਹਾਂਜੀ, ਕਰਾਂਗੇ ਜੀ।
ਹਾਂਜੀ।
ਸਾਡਾ ਪਿੰਡ ਗੁਲਾਮੀ ਵਾਲਾ, ਨਜ਼ਦੀਕ ਥਾਣਾ ਅਰਫਕੇ, ਜ਼ਿਲ੍ਹਾ ਤਹਿਸੀਲ ਫਿਰੋਜ਼ਪੁਰ। ਗੁਲਾਮੀ ਵਾਲੇ ਦੇ ਵਿੱਚ ਅੱਜ ਤੋਂ ਵੀਹ ਸਾਲ ਅਸੀਂ ਐਪਲੀਕੇਸ਼ਨਾਂ ਕਈ ਦਿੱਤੀਆਂ, ਹੁਣ ਵੀ ਨਾ ਕੋਈ ਪਝੱਤਰ ਸਾਲ ਤੇ ਦੇਸ਼ ਆਜ਼ਾਦ ਨੂੰ ਹੋ ਗਏ ਆ। ਸਾਡੀ ਗਲੀ ਪੰਜਾਂ ਭਰਾਵਾਂ ਦੀ ਅਜੇ ਵੀ ਕੱਚੀ ਏ, ਉਹਦੀ ਮਿੰਤੀ ਹੋ ਜਾਂਦੀ ਏ, ਉਹ ਲੈ ਜਾਂਦੇ ਆ ਪੈਸੇ। ਸਾਨੂੰ ਨਹੀਂ ਪਤਾ, ਇੰਨੀਆਂ ਗ੍ਰਾਂਟਾਂ ਸਾਨੂੰ ਵਿਖਾ ਵਿਖਾ ਕੇ ਸਰਪੰਚ ਪੈਂਚ ਪਵਾ ਜਾਂਦੇ। ਜੇ ਸਾਡਾ ਰਾਹ ਤਿੰਨ ਕਰਮਾਂ ਦਾ ਸਾਡੀ ਠੱਠੀ ਨੂੰ ਜਾਂਦਾ, ਉਹ ਉਹਦਾ ਕੋਈ ਅਸੀਂ ਐਸਸੀ ਕਮਿਸ਼ਨ ਤੋਂ ਲੈ ਕੇ ਸਾਰੇ ਪੰਜਾਬ ਲੈਵਲ ਤੋਂ ਲੈ ਕੇ, ਛੱਪੜ ਸਾਡਾ ਨਿਕਾਸ ਕੋਈ ਨਹੀਂ। ਉਹ ਛੱਪੜ ਜਿਹੜਾ ਮੱਲਿਆ ਆ, ਉਹਦੇ ਲਈ ਇੰਨਾ ਕੁਛ ਅਸੀਂ ਕੀਤਾ, ਕੋਈ ਹੱਲ ਨਹੀਂ ਹੋਇਆ। ਸਾਡਾ ਜੰਜ ਘਰ ਹੈ ਬਿਲਕੁਲ ਖਸਤਾ ਹਾਲਤ ਹੈ, ਕੋਈ ਹੱਲ ਨਹੀਂ। ਤੇ ਜੇ ਨਰੇਗਾ ਦਾ ਹੈ ਤੇ ਨਰੇਗਾ ਦਾ ਸਾਰੇ ਬੱਚੇ, ਧੀਆਂ ਭੈਣਾਂ ਕੰਮ ਕਰਦੀਆਂ ਰਹੀਆਂ, ਕਿਸੇ ਨੂੰ ਪੈਸਾ ਹੀ ਨਹੀਂ ਮਿਲਿਆ ਹੈਗਾ। ਮੈਂ ਬੇਨਤੀ ਕਰਦਾ ਸਰਦਾਰ ਬੱਗਾ ਸਿੰਘ ਜੀ ਹੋਰਾਂ ਨੂੰ ਜਿਹੜੇ ਆਏ ਨੇ ਵੀ ਸਾਰੇ ਨਗਰ ਦੇ ਸਾਰੇ ਗਰੀਬ ਜਨਤਾ ਕੰਮ ਕਰਨਾ ਚਾਹੁੰਦੀ ਹੈ ਨਰੇਗਾ ਦੇ ਵਿੱਚ, ਲੇਕਿਨ ਨਾ ਪੈਸੇ ਮਿਲਣ ਦੇ ਕਾਰਨ, ਉਜਰਤ ਨਾ ਮਿਲਣ ਦੇ ਕਾਰਨ ਉਹਨਾਂ ਨੇ ਵਿਚਾਰੇ ਹੱਥ ਖੜੇ ਕਰ ਦਿੱਤੇ ਵੀ ਜਦੋਂ ਪੈ- ਕੰਮ ਵੀ ਕੀਤਾ, ਪੈਸਾ ਨਹੀਂ ਮਿਲਿਆ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਰ ਜੀ ਹੋਰਾਂ ਨੂੰ, ਸਰ ਬੱਗਾ ਸਿੰਘ ਜੀ ਪੰਜਾਬ ਲੈਵਲ ਦੇ ਪ੍ਰਧਾਨ ਸਾਹਿਬ ਨੇ, ਵੀ ਇਹ ਸਾਰਾ ਨਗਰ ਗੁਲਾਮੀ ਵਾਲੇ ਦੇ ਜਿੰਨੇ ਮਜ਼ਦੂਰ ਗਰੀਬ ਨੇ, ਜਿਨ੍ਹਾਂ ਦੀ ਚੁੱਲ੍ਹਾ ਚੌਂਕਾ ਰੋਟੀ ਨਹੀਂ ਚੱਲਦੀ, ਬਹੁਤ ਮੁਸ਼ਕਲਾਂ ਨਾਲ ਘਰਾਂ ਦਾ ਕੰਮ ਕਰਕੇ ਤੇ ਬੱਚੇ ਜਿਹੜੇ ਇੰਨੇ ਮਹਿੰਗਾਈ ਵਿੱਚ ਹਰ ਘਰ ਦਾ ਜਿਹੜਾ ਚੁੱਲ੍ਹੇ ਦਾ ਸਬਜ਼ੀ ਗਿਣ ਲਈਏ ਤੇ ਸੌ ਰੁਪਈਏ ਤੋਂ ਘੱਟ ਨਹੀਂ, ਦੁੱਧ ਕਿੰਨਾ ਮਹਿੰਗਾ। ਇਸ ਕਰਕੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਜਿਹੜਾ ਕੰਮ ਕੋਈ ਨਹੀਂ ਹੈਗਾ। ਤੇ ਜੇ ਇਹ ਨਰੇਗਾ ਦਾ ਕੰਮ ਤੁਸੀਂ ਸ਼ੁਰੂ ਕਰੋਗੇ ਤੇ ਵਿਸ਼ਵਾਸ ਦਿਵਾਉਣੇ, ਮੇਰਾ ਨਾਂ ਕਰਮ ਸਿੰਘ ਸਾਜਨ, ਪਿੰਡ ਗੁਲਾਮੀ ਵਾਲਾ, ਸਮਾਜ ਸੇਵੀ। ਮੈਂ ਸਰ ਜੀ ਹੋਰਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਇਹ ਸਾਰੇ ਕੰਮ ਕਰਨਗੇ ਜੀ ਵੱਧ ਚੜ੍ਹ ਕੇ ਨਰੇਗਾ 'ਚ, ਤੇ ਮਿਹਰਬਾਨੀ ਕਰਕੇ ਤੁਸੀਂ ਸਾਨੂੰ ਕੰਮ ਲੈ ਕੇ ਦਿਓ ਤੇ ਅਸੀਂ ਵੱਧ ਚੜ੍ਹ ਕੇ ਕੰਮ ਕਰੀਏ। ਜੈ ਭੀਮ, ਜੈ ਭਾਰਤ।
ਚਲੋ ਜੈ। ਅੱਛਾ, ਬੇਨਤੀ ਹੈ ਜੀ, ਧਿਆਨ ਕਰਿਓ।
ਆ ਆਪਣੇ ਜਿਹੜੇ ਘਰ ਦੇ ਵਿੱਚ ਮੀਟਿੰਗ ਹੈ, ਇਸ ਦੇ ਘਰ ਪਰਮਾਤਮਾ ਨੇ ਬਹੁਤ ਵਧੀਆ ਰੰਗ ਭਾਗ ਲਾਇਆ, ਡੰਗਰ ਹੈਗੇ ਆ, ਹੈਗੇ ਆ ਨਾ ਡੰਗਰ ਬਈ?
ਹਾਂਜੀ।
ਅੱਛਾ, ਡੰਗਰਾਂ ਦੇ ਮਗਰ ਇੱਕ ਡਾਂਗ ਵਾਲਾ ਬੰਦਾ ਹੋਵੇ ਤੇ ਜਦੋਂ ਡੰਗਰ ਬਾਹਰ ਜਾਂਦੇ ਆ, ਜਿੱਥੇ ਚਰਨ ਜਾਣਾ ਹੋਵੇ ਉੱਥੇ ਪਹੁੰਚ ਜਾਂਦੇ ਆ, ਤੇ ਜੇ ਉਥੋਂ ਸ਼ਾਮ ਦਾ ਟਾਈਮ ਹੋਵੇ, ਜੇ ਡਾਂਗ ਵਾਲਾ ਬੰਦਾ ਹੋਵੇ ਤੇ ਘਰੇ ਆ ਜਾਂਦੇ ਆ, ਤੇ ਜੇ ਡਾਂਗ ਵਾਲਾ ਬੰਦਾ ਨਾ ਹੋਵੇ ਡੰਗਰਾਂ ਮਗਰ ਫੇਰ?
ਫੇਰ ਅੰਕਲ ਕਿੱਥੋਂ ਆਉਣੇ?
ਨਹੀਂ ਆਉਣਾ ਨਾ।
ਨਹੀਂ ਆਉਣਾ।
ਤਾਂ ਫਿਰ ਇਸੇ ਤਰ੍ਹਾਂ ਤੁਸੀਂ ਆਪਦੇ ਨਰੇਗਾ ਦਾ, ਤੁਸੀਂ ਆਪਦੇ ਹੱਕਾਂ ਦਾ ਕੋਈ ਵਾਰਸ ਚੁਣਿਆ?
ਨਹੀਂ ਜੀ।
ਨਹੀਂ, ਅਜੇ ਥੋੜੀ ਨਹੀਂ ਚੁਣਿਆ।
ਅੱਜ ਤੋਂ ਬਾਅਦ ਆ ਕੁੜੀ ਤੁਹਾਡੀ ਵਾਰਸ ਆ, ਠੀਕ ਆ? ਇਹਨੂੰ ਫੋਟੋ ਕਾਪੀ ਦੇਣੀ ਹੈ ਆਧਾਰ ਕਾਰਡ ਦੀ, ਬੈਂਕ ਖਾਤੇ ਦੀ, ਜੌਬ ਕਾਰਡ ਜੇ ਨੰਬਰ ਹੈਗਾ ਠੀਕ ਹੈ, ਨਹੀਂ ਤਾਂ ਅਸੀਂ ਉਹ ਤੋਂ ਦਫ਼ਤਰ ਚੋਂ ਕਢਵਾ ਦਿਆਂਗੇ, ਠੀਕ ਆ? ਇਹ ਤੁਹਾਡੀ ਵਾਰਸ ਆ, ਇਹਦੇ ਤੇ ਧਿਆਨ ਵੀ ਰੱਖਣਾ ਹੈ। ਕਈ ਵਾਰੀ ਨਾ ਜਦੋਂ ਮੇਰਾ ਜ਼ੋਰ ਪੈਂਦਾ ਨਾ ਤੇ ਉਹ ਕਹਿੰਦੇ ਅਸੀਂ ਕੰਮ ਚਲਾ ਦਿੰਦੇ ਆ। ਇਹ ਨਾ ਹੋਵੇ ਮੈਨੂੰ ਫੋਨ ਨਾ ਕਰੇ ਵੀ ਤੁਸੀਂ ਕਹੋ ਇਹ ਸਾਡੇ ਉਹਨਾਂ ਤੋਂ ਪਾਈ ਆਇਆ ਸੀ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਗਿਆ ਸੀਗਾ, ਕੀਤਾ ਹੀ ਨਹੀਂ।
ਹਾਂਜੀ।
ਤੁਸੀਂ ਮੈਨੂੰ ਦੱਸਦੇ ਪੁੱਛਦੇ ਰਹਿਣਾ, ਠੀਕ ਆ, ਵੀ ਸਾਡਾ ਕੰਮ ਕਿਉਂ ਨਹੀਂ ਲੱਗਿਆ।
ਹਾਂਜੀ। ਹਾਂਜੀ।
ਇਹਦੇ ਤੇ ਧਿਆਨ ਰੱਖਿਆ ਜੇ, ਮੇਰੇ ਨਾਲ ਵਧੀਆ ਤਰੀਕੇ ਨਾਲ ਗਾਈਡ ਕਰਿਆ ਜੇ। ਮੇਰੀ ਤੁਸੀਂ ਧੀ ਹੋ, ਮੇਰਾ ਬਾਬਾ ਜੀ ਮੇਰਾ ਵੀਰ ਏ। ਫੋਨ 'ਚ ਮੈਨੂੰ ਦੱਸਦੇ ਰਹਿਣਾ ਅੱਜ ਮੰਗ ਪੱਤਰ ਭਰਿਆ ਗਿਆ, ਅਸੀਂ ਕਿੱਦਣ ਆਈਏ, ਜਮ੍ਹਾਂ ਹੋ ਗਿਆ। ਜਮ੍ਹਾਂ ਕਰਨ ਤੋਂ ਬਾਅਦ 'ਚ ਪੰਦਰਾਂ ਦਿਨ ਦੇ ਕੋਲੇ ਸਰਕਾਰ ਕੋਲੇ ਕੰਮ ਲੱਭਣ ਦਾ ਟਾਈਮ ਹੁੰਦਾ, ਪੰਦਰਾਂ ਦਿਨਾਂ ਬਾਅਦ ਕੰਮ ਮਿਲਦਾ ਹੈ।
ਜੀ।
ਸੋਲ੍ਹਵਾਂ ਦਿਨ ਹੋਵੇ ਤੇ ਤੁਹਾਨੂੰ ਸਾਰਿਆਂ ਨੂੰ ਹੱਕ ਆ ਮੈਨੂੰ ਫੋਨ ਕਰਕੇ ਪੁੱਛਣਾ ਵੀ ਅੱਜ ਪੰਦਰਾਂ ਦਿਨ ਹੋ ਗਏ ਮੰਗ ਪੱਤਰ ਦਿੱਤੇ ਨੂੰ, ਸਾਨੂੰ ਕੰਮ ਨਹੀਂ ਮਿਲਿਆ।
ਹਾਂਜੀ।
ਮਹੀਨੇ 'ਚੋਂ ਇੱਕ ਵਾਰ ਮੀਟਿੰਗ ਅਸੀਂ ਕਰਦੇ ਹਾਂ, ਮੀਟਿੰਗ 'ਚ ਆਗੂ ਨੇ ਪਹੁੰਚਣਾ ਹੁੰਦਾ।
ਹਾਂਜੀ। ਹਾਂਜੀ।
ਮਹੀਨੇ 'ਚ ਇੱਕ ਵਾਰ ਅਸੀਂ ਧਰਨਾ ਲਾਉਂਦੇ ਹਾਂ। ਧਰਨਾ ਲਾਉਣ ਦੀ ਲੋੜ ਕਿਉਂ ਪੈਂਦੀ? ਧਿਆਨ ਕਰਿਓ, ਆਪਦੇ ਹੱਕਾਂ ਲਈ ਕੋਈ ਨਾ ਕੋਈ ਦਿਨ ਕੱਢਣਾ ਚਾਹੀਦਾ। ਜਦੋਂ ਅਸੀਂ ਇਕੱਠੇ ਹੁੰਨੇ ਆ ਸਰਮਾਏਦਾਰਾਂ 'ਚ, ਸਰਕਾਰਾਂ 'ਚ, ਪ੍ਰਸ਼ਾਸਨ 'ਚ, ਪਤਾ ਲੱਗਦਾ ਜਾਂਦਾ ਵੀ ਇਹ ਲੋਕ ਇਕੱਠੇ ਹੋ ਗਏ ਆ, ਹੈਨਾ?
ਜੀ।
ਹਾਂਜੀ।
ਸਰਕਾਰ ਦੀ ਮਜਬੂਰੀ ਬਣ ਜਾਂਦੀ ਹੈ ਕਿ ਹੱਕ ਲਾਗੂ ਕਰੋ, ਹੈਨਾ?
ਹਾਂਜੀ। ਹਾਂਜੀ।
ਇਸ ਵਾਸਤੇ ਬੇਨਤੀ ਆ, ਕੋਈ ਗੱਲ ਨਹੀਂ ਹੈ, ਕੰਮ ਚੱਲੇਗਾ, ਪੈਸੇ ਵੀ ਆਉਣਗੇ। ਇੱਕ ਦੋ ਮਸਟੋਲਾਂ 'ਚ ਇੰਨਾ ਕੁ ਫਰਕ ਹੁੰਦਾ, ਕਿਸੇ ਦਾ ਆਧਾਰ ਕਾਰਡ ਅਪਡੇਟ ਨਹੀਂ ਹੋਇਆ ਹੁੰਦਾ, ਕਿਸੇ ਦੀ ਕੇ ਵਾਈ ਸੀ ਨਹੀਂ ਹੋਈ ਹੁੰਦੀ, ਹੈ ਨਾ, ਕਿਸੇ ਦੇ ਬੈਂਕ 'ਚ ਆਪਾਂ ਐਂਟਰੀ ਨਹੀਂ ਕਰਾਈ ਹੁੰਦੀ, ਪੈਸੇ ਨਹੀਂ ਨਾ ਕਢਾਉਣ ਗਏ ਨਾ ਜਮ੍ਹਾਂ ਕਰਾਉਣ ਗਏ। ਇਹ ਸੈੱਟ ਕਰਨਾ ਪਏਗਾ, ਉਸ ਤੋਂ ਬਾਅਦ ਕੰਮ ਚੱਲੇਗਾ ਪਾਣੀ।
ਹਾਂਜੀ।
ਤਾਂ ਮੈਨੂੰ ਇਜਾਜ਼ਤ ਦਿਓ, ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਠੀਕ ਹੈ, ਮੈਂ ਵੀ ਦਿਨ ਛੇਤੀ ਹੋ ਜਾ ਸਕਦਾ।